ਹੈਲੋ।
ਸਰ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਕਾਹਦੀਆਂ ਸਰ?
ਸਰ ਤੁਹਾਡੀ ਅਕੈਡਮੀ ਦੇ ਅੱਜ ਤਿੰਨ ਮੁੰਡੇ ਨਿਕਲੇ ਆ ਜੀ, ਪਾਸ ਹੋਏ ਆ।
ਅੱਛਾ ਅੱਛਾ, Thank you, thank you ਬੱਚੇ।
ਤੇ ਸਰ ਮੈਂ ਆਇਆ ਨਹੀਂ ਅਕੈਡਮੀ, ਵਿਜ਼ਿਟ ਨਹੀਂ ਕੀਤਾ, ਬਟ ਮੈਂ ਇੱਕ ਸੁਜੈਸ਼ਨ ਜ਼ਰੂਰ ਲਈ ਸੀ ਤੁਹਾਡੇ ਤੋਂ। ਮੇਰੀ ਛਿਨ ਪੈਣ ਹੋਈ ਸੀ, ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬੋਲ ਰਿਹਾ।
ਹਾਂਜੀ ਹਾਂਜੀ।
ਤੇ ਸਰ ਅੱਜ ਹੋ ਗਿਆ ਜੀ ਟ੍ਰਾਇਲ ਟਰੂਲ ਸਭ ਹੋ ਗਿਆ clear.
ਹਾਂ, very Good, very good ਬੱਚੇ।
ਸਰ ਆਪਣਾ ਇੱਕ ਨਾ ਉੱਨੀ ਨੰਬਰ ਸੀਗਾ, ਤੁਹਾਡੀ ਅਕੈਡਮੀ ਦਾ ਹੀ ਸੀਗਾ, ਉੱਨੀ ਨੰਬਰ ਚੈਸਟ ਸੀਗਾ ਉਹਦਾ। ਮੈਨੂੰ ਉਹਦਾ ਨਾਮ ਨਹੀਂ ਪਤਾ, ਐਨਕਾਂ ਸੀਗੇ ਮੁੰਡੇ ਦੇ ਲੱਗੇ।
ਅੱਛਾ ਅੱਛਾ। ਅੱਛਾ ਅੱਛਾ ਜੀ। ਹਾਂ ਹਾਂ ਹਾਂ, ਮੁੰਡਾ ਉਹ ਜਿਮ ਵਾਲਾ।
ਤੇ ਉਹ ਹਾਂਜੀ ਹਾਂਜੀ ਸਰ, ਉਹਦਾ ਸਰ ਹਾਂਜੀ ਸਰ ਉਹ ਹਾਈਟ ਤੋਂ ਰਹਿ ਗਿਆ।
ਹਾਂ, ਉਹ ਹਾਈਟ 'ਚੋਂ ਰਹਿ ਗਿਆ।
ਤੇ ਮੈਂ ਆਪਣਾ ਜੱਸਾ ਹੈ ਜੀ ਮੁੰਡਾ, ਜੱਸ ਜੱਸਾ।
ਹਾਂ, ਜੱਸ ਬਠਿੰਡੇ ਤੋਂ, ਉਹ ਵੀ ਹੋ ਗਿਆ।
ਹਾਂਜੀ, ਉਹ ਨਾਲ ਹੀ ਸੀਗਾ ਮੇਰੇ ਗਰੁੱਪ 'ਚ ਸੀਗਾ ਜੀ।
ਹਾਂ। ਅੱਛਾ ਅੱਛਾ।
ਤੇ ਮੈਂ ਕਿਹਾ ਜੀ ਸਰ ਨੂੰ ਪਲੀਜ਼ ਕਾਲ ਕਰੋ, ਤੇ ਮੈਂ ਕਿਹਾ ਦੱਸੋ ਯਾਰ ਉਹਨਾਂ ਨੂੰ ਹਨਾ।
ਹਾਂ ਹਾਂ ਹਾਂ।
ਤੇ ਬਹੁਤ ਵਧੀਆ ਪਰਸਨ ਸੀਗੇ ਸਾਰੇ, ਅਸੀਂ ਇੱਕੇ ਗਰੁੱਪ 'ਚ ਭੱਜੇ ਸਰ। ਅੱਜ ਦਾ ਕਹਿ ਲਓ ਵੀ ਅੱਜ ਦੀ ਤਰੀਕ ਦਾ ਸਭ ਤੋਂ ਬੈਸਟ ਗਰੁੱਪ ਸੀਗਾ ਸਾਡਾ।
ਚਲੋ, ਮਾਂ ਮੈਨੂੰ ਦੱਸ ਰਹੀ, ਕਹਿੰਦਾ ਸਰ ਵੀਹਾਂ ਦੇ ਵਿੱਚੋਂ ਦਸ ਪਾਸ ਹੋਇਆ ਕਹਿੰਦਾ ਸਾਡੇ ਚੋਂ। ਤੇ
ਹਾਂਜੀ ਸਰ, ਇੱਕ ਆਪਣਾ ਮੁੰਡਾ ਗਿਆਰਵਾਂ ਸੀਗਾ, ਉਹ ਜਿਹੜਾ ਹਾਈਟ ਤੋਂ ਚਲ ਗਿਆ।
ਹਾਈਟ 'ਚੋਂ ਚਲੇ ਗਏ, ਹਾਂ ਹਾਂ।
ਤੇ ਸਰ ਉਹਦਾ ਸਾਨੂੰ ਬਹੁਤ ਦੁੱਖ ਹੋਇਆ ਜੀ। ਮੈਂ ਤਾਂ ਸਰ ਮੈਂ ਨਿਕਲਦੇ ਨਾਲ ਹੀ ਮੈਂ ਕਿਹਾ ਚਲੋ ਕਰਦੇ ਆ, ਤੁਸੀਂ ਬਹੁਤ ਵਧੀਆ ਸੀਰੀਅਸ ਇੱਕ ਕੰਮ ਕਰਦੇ ਹੋ ਵੀ ਤੁਸੀਂ ਇੰਨਾ ਮੁੰਡਿਆਂ ਨੂੰ ਐਪਰੀਸ਼ੀਏਟ ਕਰਦੇ ਹੋ, ਇੰਨਾ ਉਹਨਾਂ ਦੀ ਮਿਹਨਤ ਲਵਾਉਂਦੇ ਹੋ।
ਹੂੰ ਹੂੰ। ਨਹੀਂ।
ਸਰ ਕੋਈ ਨਹੀਂ ਕਰਦਾ ਜੀ ਅੱਜ ਦੇ ਜ਼ਮਾਨੇ 'ਚ ਇੰਨਾ ਜੀ।
ਹਾਂਜੀ, ਇਹ ਤਾਂ ਹੈ।
ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਖੁਦ ਐਸਐਚਓ ਨੇ ਜੀ।
ਅੱਛਾ ਅੱਛਾ ਜੀ।
ਤੇ ਮੇਰਾ ਨਾਮ ਸਤਵਿੰਦਰਪਾਲ ਹੈ ਜੀ, ਫਿਰੋਜ਼ਪੁਰ ਡਿਸਟ੍ਰਿਕਟ ਦਾ।
ਸਤਵਿੰਦਰਪਾਲ, ਫਿਰੋਜ਼ਪੁਰ ਤੋਂ।
ਮੇਰਾ ਫਰੈਂਡ ਸੀਗਾ, ਵਨ ਆਫ my friend ਸੀਗਾ ਤੁਹਾਡੀ ਅਕੈਡਮੀ ਦੇ ਵਿੱਚ, ਰੋਹਿਤ, ਚੰਡੀਗੜ੍ਹ ਦਾ।
ਹਾਂਜੀ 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 ਹਾਂਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਜੱਸ ਨੂੰ, ਆਪਾਂ ਚਲੋ ਗੱਲ ਨਹੀਂ ਕਰਦਾ ਮੇਰੇ ਨਾਲ ਹੁਣ ਉਹ।
ਅੱਛਾ।
ਗੁੱਸੇ ਗਿਲੇ ਹੁੰਦੇ ਆ, ਪਰ ਯਾਰੀ ਨੂੰ ਚੱਲ ਜਾਂਦਾ ਜੀ ਸਰ।
ਇਹ ਤਾਂ ਹੈ।
ਮੈਂ ਤਾਂ ਸਰ ਸ਼ੁਰੂ ਤੋਂ ਹੀ ਮੈਂ ਕ੍ਰਿਕਟਰ ਹਾਂ, ਮੈਂ ਸਟੇਟ ਖੇਲਿਆ ਹੋਇਆ।
ਓਕੇ।
ਤੇ ਇਹਨੂੰ ਮੈਂ ਇੱਕ ਦਿਨ ਮੈਂ YouTube scroll ਕਰ ਰਿਹਾ ਸੀ, ਬਸ ਮੈਨੂੰ ਉੱਥੇ ਦਿਖ ਗਿਆ ਸੀਗਾ
ਹਾਂ।
ਯਾਰ ਵੀ ਚਲੋ ਚੰਗੇ ਹੱਥੀ ਖੈਰ ਇਹਨਾਂ ਕੁਝ ਬਣ ਹੀ ਜਾਵੇ।
ਅੱਛਾ ਅੱਛਾ ਅੱਛਾ।
ਇਹਦੇ ਪਾਪਾ ਵੀ ਰਿਟਾਇਰ ਨੇ, ਐਸਪੀ ਰਿਟਾਇਰ ਨੇ ਹਰਿਆਣਾ ਪੁਲਿਸ ਤੋਂ।
ਅੱਛਾ।
ਤੇ ਮੈਂ ਕਿਹਾ ਚਲੋ ਯਾਰ ਇੱਕ ਪੁਲਿਸ ਵਾਲੇ ਦਾ, ਮੇਰੇ ਫਾਦਰ ਸਾਹਿਬ ਖੁਦ ਐਸਐਚਓ ਨੇ, ਮੈਂ ਕਿਹਾ ਯਾਰ ਚਲੋ ਹੁੰਦਾ ਹੀ ਹੈ ਇੱਕ ਅਫਸਰ ਦਾ ਖੂਣਾ। ਤੇ ਉਹ ਟਿਪੀਕਲੀ ਆਪਦੀ ਪੰਜਾਬੀ ਲੈ ਭਾਸ਼ਾ 'ਚ ਕਹਿ ਦਈਏ, ਮਤਲਬ ਇਹਦੀ ਕੋਈ ਗੱਲ ਨਹੀਂ ਹੁੰਦੀ ਵੀ ਟ੍ਰਾਇਲ ਟਰੂਲ ਨਾ ਨਿਕਲਣ ਉਹਨਾਂ ਤੋਂ।
ਬਿਲਕੁਲ ਬਿਲਕੁਲ। ਨਾ, ਸਹੀ ਹੈ।
ਪਰ ਅੱਜ ਸਰ ਸੱਚੀ ਦੱਸਾਂ ਜੀ, ਅੱਜ ਦਿਲ ਖੁਸ਼ ਹੋਇਆ, ਜਿੰਨੀ ਤੁਸੀਂ ਮਿਹਨਤ ਕਰਾਉਂਦੇ, ਮੇਰਾ ਖੁਦ ਦਾ ਵੀ ਨਿਕਲਿਆ।
ਹਾਂ ਹਾਂ ਹਾਂ, ਇਹ ਤਾਂ ਹੈ। ਹਾਂ। ਹੂੰ।
ਤੁਹਾਡੀ ਅਕੈਡਮੀ ਵਾਲੇ ਖੁਦ ਉਹਨਾਂ ਮੁੰਡਿਆਂ ਨੇ ਸਾਰੇ ਐਕਸੀਲੈਂਟ ਮਾਰੇ ਆ ਜੀ। ਹਾਂ, ਵੀਹਾਂ ਦੇ ਵਿੱਚੋਂ ਗਿਆਰਾਂ ਮੁੰਡੇ ਹੀ ਪਾਸ ਹੋਏ ਸੀਗੇ।
ਅੱਛਾ। ਅੱਛਾ ਜੀ।
ਇੱਕ, ਦੋ, ਤਿੰਨ, ਚਾਰ ਤੇ ਪੰਜ, ਅਗਲੇ ਪੰਜ ਉੱਡ ਗਏ, ਛੇਵਾਂ ਚੈਸਟ ਨੰਬਰ ਮੇਰਾ ਸੀ ਸਰ।
ਹਾਂ। ਅੱਛਾ।
ਤੇ ਮੈਂ ਕਿਹਾ ਯਾਰ ਵੀ ਵੀ ਵਾਰੀ ਮੇਰੀ ਆ ਗਈ, ਇਹਨਾਂ ਦੀ ਹੁਣ ਮੋਟੀਵੇਸ਼ਨ ਬਣਨਾ ਹੈ ਤੇ ਕਿੱਦਾਂ ਬਣਾ ਯਾਰ, ਵੀ ਲੌਂਗ ਜੰਪ ਵੀ ਪਿਆ ਤੇ ਹਾਈ ਜੰਪ ਵੀ ਪਿਆ।
ਹੂੰ। ਹਾਂ।
ਰੱਬ ਨੂੰ ਸਰ ਯਾਦ ਕੀਤਾ ਤੇ ਵੀ ਚਲੋ ਯਾਰ ਕੁਝ ਤੁਹਾਡੀਆਂ ਕੁਝ ਟੈਕਨੀਕਸ ਮੈਂ ਵੀਡੀਓਜ਼ ਦੇਖਦਾ ਸੀ, ਮੁੰਡਿਆਂ ਦੇ ਰਿਵਿਊਜ਼ ਪੜ੍ਹਦਾ ਸੀਗਾ, ਤੇ ਉਹਨਾਂ ਚ ਸਰ ਹੈਲਪ ਕੀਤੀ, ਬਹੁਤ ਬਹੁਤ thank you ਤੁਹਾਡਾ ਸਰ।
ਹਾਂ। ਹਾਂਜੀ ਹਾਂਜੀ।
ਤੇ ਬਾਕੀ ਉਹਨਾਂ ਮੁੰਡਿਆਂ ਦੇ ਬਹੁਤ ਬਹੁਤ ਜ਼ੋਰ ਨਾਲ ਜ਼ਬਰਦਸਤ ਐਕਸੀਲੈਂਟ ਲਾਏ ਆ ਜੀ।
ਹਾਂਜੀ।
ਹਾਂਜੀ ਹਾਂਜੀ ਸਰ।
ਚਲੋ ਕੋਈ ਨਾ ਜੀ, ਆਪਣੀ ਬੱਚੇ ਮਿਹਨਤ ਆ, ਮਿਹਨਤ ਦਾ ਮੁੱਲ ਪੈ ਜਾਵੇ, ਹੋਰ ਕੁਝ ਨਹੀਂ ਚਾਹੀਦਾ ਹੈਗਾ ਕੋਚ ਨੂੰ, ਹਨਾ।
ਬਿਲਕੁਲ ਸਰ। ਬਾਕੀ ਸਰ ਆਪਣੇ ਉਹ ਮੁੰਡੇ ਦਾ ਬਹੁਤ ਦੁੱਖ ਹੋਇਆ ਸਰ ਸਾਨੂੰ ਵੀ ਉਹ ਉੱਨੀ ਨੰਬਰ ਸੀਗਾ।
ਹੋਰ ਯਾਰ ਹਾਈਟ ਵਾਲਾ ਤਾਂ। ਹੂੰ।
ਹਾਂਜੀ ਹਾਂਜੀ, ਉਹ ਸਰ ਡਿਪਟੀ ਸਾਹਿਬ ਨੇ ਆਪ ਕਰਿਆ ਸੀਗਾ।
ਹੈ।
ਪਹਿਲਾਂ ਉਹ ਥਾਣੇਦਾਰ ਸੀਗਾ, ਕਰਦੇ ਰਹੇ ਤੇ ਥੋੜਾ ਹੋ ਗਿਆ ਆਪਣਾ ਮੁੰਡਾ ਜੀ ਵੀ ਥੋੜਾ ਜਿਹਾ ਨਰਵਸ ਹੋ ਗਿਆ, ਫਿਰ ਉਹ ਡਿਪਟੀ ਸਾਹਿਬ ਆਏ ਆਪ, ਫਿਰ ਉਹਨਾਂ ਨੇ ਚੈੱਕ ਕੀਤਾ ਜੀ, ਪਰ ਫਿਰ ਵੀ ਨਹੀਂ ਸਰ, ਪਰ ਫਰਕ ਸੀਗਾ ਸਰ, ਕਾਫੀ ਫਰਕ ਸੀਗਾ।
ਹੈ। ਹਾਂ। ਇੱਕ ਇੰਚ ਦਾ ਫਰਕ ਸੀਗਾ।
ਹਾਂ, ਇੱਕ ਇੰਚ ਦਾ ਫਰਕ ਸੀਗਾ ਸਰ। ਉਹ ਕਹਿੰਦੇ ਵੀ ਸੀਗੇ, ਕਿਉਂਕਿ ਉਹਨਾਂ ਨੇ ਸਾਡੇ ਮੇਰੇ ਨਾਲ ਮੁੰਡਾ ਇੱਕ ਮੇਰਾ ਜੀਰੇ ਤੋਂ ਫਰੈਂਡ ਮੇਰਾ, ਤੇ ਉਹਦਾ ਵੀ ਸਰ ਉਹਦੇ ਵੀ ਮਤਲਬ ਕਿਨਾਰੇ ਜੇ ਤੇ ਹੀ ਕੰਮ, ਉਹਨੂੰ ਅਸੀਂ ਇਹ ਵੀ ਇਸ਼ਾਰੇ ਕਰਦੇ ਨੇ ਵੀ ਸਾਹ ਭਰ ਲਾ, ਸਾਹ ਭਰ, ਸਾਹ ਭਰ, ਪੂਰਾ ਆਪਦਿਆਂ ਨੂੰ ਖਿੱਚ ਲਾ, ਹੁਣ ਇੱਥੇ ਹੀ ਆ, ਕਿਉਂਕਿ ਟ੍ਰਾਇਲ ਟਰੂਲ ਤਾਂ ਸਾਰੇ ਸਰ ਹੋ ਗਏ ਜਿਹੜੀ ਹਨਾ।
ਅੱਛਾ। ਅੱਛਾ। ਹਾਂ ਹਾਂ। ਹਾਂ। ਬਿਲਕੁਲ।
ਤੇ ਫਿਰ ਸਰ ਉਹਨੂੰ ਉਹਨਾਂ ਵੀ ਪੁਆਇੰਟ ਦੋ ਤੇ ਆਇਆ ਜੀ।
ਅੱਛਾ।
ਹਾਂ, ਪਰ ਹੋ ਗਿਆ ਸੀ।
ਹੋ ਗਿਆ ਸੀਗਾ।
ਪਰ ਅਸੀਂ ਸਾਨੂੰ ਇਹ ਸੀਗਾ ਵੀ ਸਾਡੇ ਗਰੁੱਪ ਗਿਆਰਾਂ ਸੀ ਨਾ ਮੁੰਡੇ, ਤੇ ਗਿਆਰਾਂ ਦੇ ਗਿਆਰਾਂ ਨਿਕਲ ਜਾਣ, ਬਟ ਉਹਨਾਂ ਸਰ ਸਾਨੂੰ ਲੱਗਾ ਥੋੜਾ ਜਿਹਾ, ਬਾਕੀ ਸਰ ਹੋ ਗਿਆ, ਬਹੁਤ ਅੱਛਾ ਸੀਗਾ ਸਰ।
<laughs> ਹੂੰ।
ਬਾਕੀ ਮੈਨੂੰ ਇਹਨਾਂ ਸੀ ਆਪਣੇ ਤਿੰਨ ਮੁੰਡੇ ਸੀ, ਜੱਸ ਸੀ, ਉਹਨਾਂ ਨਾਲ ਜ਼ਿਆਦਾ ਇੰਟਰੈਕਸ਼ਨ ਹੋਈ ਮੇਰੀ।
ਅੱਛਾ ਅੱਛਾ।
ਉਹਨੇ ਮੈਨੂੰ ਦੱਸਿਆ, ਕਹਿੰਦੇ ਵੀ ਅਸੀਂ ਪ੍ਰੀਤਮ ਫਿੱਟ ਅਕੈਡਮੀ। ਮੈਂ ਕਿਹਾ ਯਾਰ ਬਹੁਤ ਵਧੀਆ ਇਨਸਾਨ ਨੇ ਉਹ ਵੀ, ਮਤਲਬ ਇੰਨੀ ਮਿਹਨਤ ਕੋਈ ਨਹੀਂ ਸਰ ਕਰਦਾ ਟਿਪੀਕਲੀ ਸਰ, ਕੋਈ ਵੀ ਨਹੀਂ ਜੀ।
ਹਾਂ ਹਾਂ।
ਕੌਣ ਆਂਦਾ ਜੀ, ਕਹਿੰਦਾ ਵੀ ਸਾਡੇ ਮੁੰਡੇ ਨੂੰ ਕੋਈ ਤਿਆਰ ਕਰੇ, ਹਨਾ ਹਨਾ ਜੀ।
ਹਾਂ ਹਾਂ, ਉਹ ਤਾਂ ਹੈ ਯਾਰ। ਹੂੰ।
ਬਾਕੀ ਸਰ ਕੋਈ ਨਾ, ਜ਼ਰੂਰ ਮਿਲਾਂਗੇ ਕਦੇ।
ਬਿਲਕੁਲ ਬਿਲਕੁਲ ਪਾਰਟੀ, ਬਿਲਕੁਲ।
ਹਾਂਜੀ ਹਾਂਜੀ sir, thank you sir so much ਜੀ।
ਠੀਕ ਠੀਕ ਹੈ ਬੱਚੇ, ਠੀਕ ਹੈ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਸੀ ਆਪਣਾ?
ਮੇਰਾ ਨਾਮ ਸਰ ਸਤਵਿੰਦਰਪਾਲ ਆ।
ਸਤਵਿੰਦਰ, ਫਿਰੋਜ਼ਪੁਰ ਤੋਂ ਨਾ?
ਹਾਂ, ਸਤਵਿੰਦਰ ਫਿਰੋਜ਼ਪੁਰ ਤੋਂ।
ਠੀਕ ਹੈ ਬੱਚੇ, thank you so ਮਚ ਜੀ।
ਜੈ ਹਿੰਦ ਸਰ।